ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਆ ਜੀ ਤੁਹਾਡੇ ਆਪਣੇ YouTube channel food of Punjab ਤੇ। ਸੋ ਸਾਰਿਆਂ ਨੂੰ ਜਨਮਅਸ਼ਟਮੀ ਦੀਆਂ ਬਹੁਤ ਬਹੁਤ ਮੁਬਾਰਕਾਂ ਹੋਵੇ ਜੀ, ਵਧਾਈਆਂ ਹੋਵੇ ਜੀ। ਸੋ ਅੱਜ ਬਣਾਇਆ ਜੀ ਆਪਾਂ ਨੇ ਜਨਮਅਸ਼ਟਮੀ ਸਪੈਸ਼ਲ ਮੋਹਨ ਥਾਲ, ਠੀਕ ਹੈ ਜੀ। ਸੋ ਆਪਣੇ ਇੱਕ ਸਬਸਕ੍ਰਾਈਬਰ, ਆਪਣੀ ਭੈਣ ਦਾ ਆਪਾਂ ਨੂੰ ਇਹਦੇ ਬਾਰੇ ਕਮੈਂਟ ਵੀ ਆਇਆ ਸੀਗਾ। ਸੋ ਥੋੜੀ ਵੀਡੀਓ ਲੇਟ ਹੋ ਗਈ, ਸੋ ਅੱਜ ਆਪਾਂ ਬਣਾਇਆ ਜੀ ਇਹ। ਸੋ ਜਿਹੜੇ ਜਿਹੜੇ ਤਰੀਕੇ ਨਾਲ ਮੈਂ ਬਣਾਇਆ, ਤੁਹਾਨੂੰ ਅੱਗੇ ਵੀਡੀਓ 'ਚ ਦੱਸਦੇ ਹਾਂ। ਸੋ ਜੇ ਤੁਸੀਂ ਰੈਸਪੀ ਸਿੱਖਣੀ ਹੈ ਜੀ, ਵੀਡੀਓ ਪੂਰੀ ਦੇਖਿਓ, ਵੀਡੀਓ ਸਕਿੱਪ ਨਾ ਕਰਿਓ। ਸੋ ਜਿਹੜਾ ਜਿਹੜਾ ਮੈਂ ਸਮਾਨ ਲਿਆ ਅੱਜ, ਜਿਹੜੇ ਤਰੀਕੇ ਨਾਲ ਬਣਾਇਆ, ਤੁਹਾਨੂੰ ਦੱਸਦੇ ਹਾਂ ਵੀਡੀਓ 'ਚ। ਆਜੋ ਫਿਰ ਰੈਸਪੀ ਕਰਦੇ ਹਾਂ ਸਟਾਰਟ। ਸੋ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਉਹ ਸਾਡਾ ਚੈਨਲ ਵੀ ਜ਼ਰੂਰ ਸਬਸਕ੍ਰਾਈਬ ਕਰ ਲਿਓ ਐਦਾਂ ਦੀ ਕੁਕਿੰਗ ਵੀਡੀਓ ਦੇਖਣ ਲਈ। ਤੇ ਲਓ ਜੀ, ਰੈਸਪੀ ਕਰਦੇ ਹਾਂ ਫਿਰ ਸਟਾਰਟ। ਤੇ ਲਓ ਜੀ, mohanthal ਬਣਾਉਣ ਵਾਸਤੇ ਸਭ ਤੋਂ ਪਹਿਲਾਂ ਚਾਹੀਦਾ ਆਪਾਂ ਨੂੰ ਬੇਸਣ। ਬਰੀਕ ਬੇਸਣ ਲੈ ਲੈਣਾ, ਜਿਹੜਾ ਕਿ ਆਪਾਂ ਨੇ ਛਾਣ ਜ਼ਰੂਰ ਲੈਣਾ ਕਿਸੇ ਛਾਣਨੀ 'ਚ ਨੂੰ। ਤੇ ਬੇਸਣ ਦੀ ਜਿਹੜੀ ਕੁਆਂਟੀਟੀ ਹੈ ਜੀ, ਇਹ 1.5 ਕੌਲੀ ਹੈ, ਠੀਕ ਹੈ ਜੀ। ਜਿਹੜੀ 1.5 ਕੱਪ ਲਾ ਲਓ ਤੁਸੀਂ, ਕੋਈ ਵੀ ਬਰਤਨ ਨਾਪ ਲਿਓ ਘਰੇ ਆਪਣਾ, ਉਹ ਚਾਹੇ ਤੁਸੀਂ ਇੱਕ ਕੌਲੀ ਜਾਂ 1.5 ਕੌਲੀ, ਜਿੰਨਾ ਤੁਸੀਂ ਬਣਾਉਣਾ ਹੋਇਆ ਤੁਸੀਂ ਉਸ ਹਿਸਾਬ ਨਾਲ ਬਣਾ ਸਕਦੇ ਹੋ। ਤੇ ਮੈਂ ਬਣਾ ਰਿਹਾ ਜੀ 1.5 ਕੌਲੀ ਦਾ। ਸਭ ਤੋਂ ਪਹਿਲਾਂ ਆਪਾਂ ਨੇ ਕਿਆ ਕਰਨਾ, ਤੁਹਾਨੂੰ ਦੱਸਾਂਗੇ। ਇਹਨੂੰ ਦਾਣੇਦਾਰ ਬਣਾਉਣਾ ਬੇਸਣ ਨੂੰ, ਉਹਦੇ ਵਾਸਤੇ ਚਾਹੀਦਾ ਆਪਾਂ ਨੂੰ ਘੀ ਤੇ ਦੁੱਧ। ਬੇਸਣ ਨੂੰ ਆਪਾਂ ਕਿਸੇ ਬਰਤਨ ਦੇ ਵਿੱਚ, ਕਿਸੇ ਬਾਉਲ ਦੇ ਵਿੱਚ ਕੱਢ ਲਾਂਗੇ ਤੇ ਉਹਦੇ 'ਚ ਤਕਰੀਬਨ 2-3 ਚਮਚ ਆਪਾਂ ਨੇ ਘੀ ਦੇ ਪਾਣੇ ਆ। ਘੀ ਚਾਹੇ ਤੁਸੀਂ ਦੇਸੀ ਪਾ ਲਿਓ ਜਾਂ ਨਾਰਮਲ ਘੀ ਪਾ ਲਿਓ, ਬਨਸਪਤੀ। ਤੇ ਉਸ ਤੋਂ ਬਾਅਦ ਆਪਾਂ ਨੇ ਇਹਦੇ ਵਿੱਚ ਛੋਟਾ ਕੱਪ ਕੋਈ ਦੁੱਧ ਦਾ ਪਾਣਾ ਹੈ। ਦੁੱਧ ਨਾਰਮਲ ਹੋਣਾ ਚਾਹੀਦਾ, ਠੀਕ ਹੈ ਜੀ, ਗਰਮ ਦੁੱਧ ਨਹੀਂ ਪਾਣਾ। ਤੇ ਹੁਣ ਆਪਾਂ ਨੇ ਕੀ ਕਰਨਾ ਹੈ, ਇਹਨੂੰ ਸਾਰੇ ਬੇਸਣ ਨੂੰ ਮਿਕਸ ਕਰ ਦੇਣਾ ਹੈ, ਠੀਕ ਹੈ ਜੀ। ਐਨ ਚੰਗੀ ਤਰ੍ਹਾਂ ਮਲ ਦੂੰਗੇ ਤਾਂ ਜੋ ਘੀ ਤੇ ਦੁੱਧ ਆ ਜਿਹੜਾ ਬੇਸਣ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਜਾਵੇ। ਤੇ ਲਓ ਜੀ, ਬੇਸਣ, ਘਿਓ, ਦੁੱਧ ਆਪਾਂ ਨੇ ਚੰਗੀ ਤਰ੍ਹਾਂ ਮਿਕਸ ਕਰ ਲਿਆ ਜੀ, ਠੀਕ ਹੈ ਜੀ। ਆ ਦੇਖੋ, ਇਸ ਤਰ੍ਹਾਂ ਦਾ ਦਾਣੇਦਾਰ ਜਿਹੜਾ ਟੈਕਸਚਰ ਹੈ ਬੇਸਣ ਦੇ ਵਿੱਚ ਆਉਣਾ ਚਾਹੀਦਾ ਏ, ਇਸ ਤਰੀਕੇ ਦਾ ਬੇਸਣ। ਤੇ ਹੁਣ ਜਾਂ ਤਾਂ ਤੁਸੀਂ ਇਹਨੂੰ ਮਿਕਸੀ ਦੇ ਜੱਗ 'ਚ ਪਾ ਕੇ, ਠੀਕ ਹੈ ਜੀ, ਘੁਮਾ ਲਿਓ, ਉਹ ਨਾਲ ਇਹ ਬਰੀਕ ਹੋ ਜਾਊਗਾ, ਜਾਂ ਫਿਰ ਆਪਾਂ ਨੇ ਕੋਈ ਮੋਟੀ ਛਾਣਨੀ ਲੈਣੀ ਆ, ਠੀਕ ਹੈ ਜੀ, ਤੇ ਆਪਾਂ ਨੇ ਇਹਨੂੰ ਮੋਟੀ ਛਾਣਨੀ ਦੇ ਵਿੱਚ ਛਾਣ ਲੈਣਾ ਏ। ਤੇ ਆਪਾਂ ਨੇ ਕੋਈ ਮੋਟੀ ਛਾਣਨੀ ਲੈਣੀ ਹੈ ਜੀ। ਇਸ ਤਰੀਕੇ ਨਾਲ ਆਪਾਂ ਥੋੜਾ ਥੋੜਾ ਬੇਸਣ ਪਾਈ ਜਾਵਾਂਗੇ ਤੇ ਇਦਾਂ ਹੱਥ ਨਾਲ ਜਾਂ ਕੋਈ ਚਮਚ ਲੈ ਕੇ ਇਹਨੂੰ ਆਪਾਂ ਨੇ ਛਾਣ ਲੈਣਾ ਹੈ, ਤਾਂ ਜੋ ਇਹਦੇ ਵਿੱਚ ਜਿਹੜੇ ਮੋਟੇ ਦਾਣੇ ਹੋਣਗੇ, ਠੀਕ ਹੈ ਜੀ, ਜ਼ਿਆਦਾ ਗੱਠਾਂ ਬਣੀਆਂ ਏ, ਉਹ ਸੈੱਟ ਆ ਜਾਊਗੀਆਂ। ਜਾਂ ਫਿਰ ਇਦਾਂ ਤੁਸੀਂ ਨਹੀਂ ਛਾਣਨਾ ਇਹਨੂੰ, ਕੋਈ ਮਿਕਸੀ ਲੈ ਕੇ, ਠੀਕ ਹੈ ਜੀ, ਉਹਦੇ ਵਿੱਚ ਬਰੀਕ ਕਰ ਲਿਓ। ਤੇ ਲਓ ਜੀ, ਬੇਸਣ ਆਪਾਂ ਨੇ ਬਰੀਕ ਕਰ ਲਿਆ ਏ। ਆ ਦੇਖੋ, ਕਿਉਂਕਿ ਮੈਂ ਘੁਮਾਇਆ ਇਹਨੂੰ ਮਿਕਸੀ ਦੇ ਜੱਗ ਵਿੱਚ, ਕਿਉਂਕਿ ਝਾਰਨੀ ਦੇ ਵਿੱਚ ਜਿਹੜਾ ਥੋੜਾ ਜਿਹਾ ਛਾਣਨੀ ਦੇ ਵਿੱਚ, ਛਾਣਨੀ ਵੀ ਵੈਸੇ ਮੋਟੀ ਹੈ, ਇਹ 'ਚ ਥੋੜਾ ਜਿਹਾ ਟਾਈਮ ਲੱਗਣਾ ਤਾਂ ਇਸ ਕਰਕੇ ਮੈਂ ਜੱਗ ਦੇ ਵਿੱਚ ਟਾਈਮ ਥੋੜਾ ਜਿਹਾ ਬਚ ਜਾਊਗਾ ਆਪਣਾ। ਪਰ ਜੇ ਤੁਹਾਡੇ ਕੋਲ ਮਿਕਸੀ ਨਾ ਹੋਈ, ਫਿਰ ਤੁਹਾਨੂੰ ਥੋੜਾ ਜਿਹਾ ਸਬਰ ਕਰਨਾ ਪੈਣਾ, ਕਿਉਂਕਿ ਝਾਰਨੀ ਦੇ ਵਿੱਚ, ਠੀਕ ਹੈ ਜੀ, ਤੁਹਾਨੂੰ ਇਹਨੂੰ ਛਾਣਨੀ ਦੇ ਵਿੱਚ ਇਹਨੂੰ ਕੱਢਣਾ ਪੈਣਾ ਹੈ।
ਤੇ ਲਓ ਜੀ, ਹੁਣ ਆਪਾਂ ਇਹਨੂੰ ਭੁੰਨਾਂਗੇ ਬੇਸਣ ਨੂੰ। ਕੜਾਹੀ ਦੇ ਵਿੱਚ ਤੁਸੀਂ ਦੇਸੀ ਘੀ ਜਾਂ ਬਨਸਪਤੀ ਘੀ ਵੀ ਬਣਾ ਸਕਦੇ ਹੋ, ਜਾਂ ਦੇਸੀ ਘੀ ਤੇ ਬਨਸਪਤੀ ਤੁਸੀਂ ਮਿਕਸ ਕਰਕੇ ਬਣਾ ਸਕਦੇ ਹੋ। ਰਿਫਾਇੰਡ ਦੀ ਵਰਤੋਂ ਨਹੀਂ ਕਰਨੀ ਇਹਦੇ ਵਿੱਚ। ਤੇ ਲਓ ਜੀ, ਆਪਾਂ ਨੇ ਪਾ ਲਿਆ ਦੇਸੀ ਘੀ ਤੇ ਇਹਨੂੰ ਹੁਣ ਚੰਗੀ ਤਰ੍ਹਾਂ ਕਰਾਂਗੇ ਮੈਲਟ। ਸੋ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਉਹ ਐਦਾਂ ਦੀ ਕੁਕਿੰਗ ਵੀਡੀਓ ਦੇਖਣ ਲਈ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲੇ ਜਿਹੜੀ ਬੈਲ ਆਈਕਨ, ਠੀਕ ਹੈ ਜੀ, ਨੋਟੀਫਿਕੇਸ਼ਨ ਹੈ, ਉਹਨੂੰ ਵੀ ਔਨ ਕਰ ਲਿਓ, ਤਾਂ ਸਾਡੀ ਆਉਣ ਵਾਲੀ ਵੀਡੀਓ ਦੇ ਜਿਹੜੇ, ਠੀਕ ਹੈ ਜੀ, ਪਤਾ ਲੱਗ ਜਿਆ ਕਰੇ। ਤੇ ਲਓ ਜੀ, ਘੀ ਹੋ ਗਿਆ ਆਪਣਾ ਗਰਮ ਤੇ ਹੁਣ ਆਪਾਂ ਪਾ ਲੈਂਦੇ ਇਹਦੇ ਵਿੱਚ ਬੇਸਣ। ਤੇ ਲਓ ਜੀ, ਇਹਨੂੰ ਹੁਣ ਆਪਾਂ ਮੱਠੀ ਆਂਚ ਤੇ ਭੁੰਨਾਂਗੇ ਜਦੋਂ ਤੱਕ ਕਿ ਇਹ ਐਨ ਬਰਾਊਨ ਨਹੀਂ ਹੋ ਜਾਂਦਾ। ਤੇ ਇੱਕ ਗੱਲ ਦਾ ਤੁਸੀਂ ਖਿਆਲ ਰੱਖਣਾ, ਜਿੰਨਾ ਤੁਸੀਂ ਬੇਸਣ ਲੈਣਾ ਹੈ, ਠੀਕ ਹੈ ਜੀ, ਮੰਨ ਲਓ ਜੇ 1.5 ਕੌਲੀ ਬੇਸਣ ਹੈ ਤਾਂ ਤੁਸੀਂ 1.25 ਕੌਲੀ ਘੀ ਦੀ ਲੈਣੀ ਆ, ਤੇ ਜੇ ਮੰਨ ਲਓ 1 ਕੌਲੀ ਬੇਸਣ ਦੀ ਆ ਤਾਂ ਤੁਸੀਂ ਇੱਕੇ ਕੌਲੀ ਘੀ ਦੀ ਲੈਣੀ ਆ, ਠੀਕ ਹੈ ਜੀ। ਜਿੰਨਾ ਬੇਸਣ ਉਨਾ ਹੀ ਘੀ ਲੈਣਾ ਆਪਾਂ ਨੇ। ਤੇ ਲਓ ਜੀ, ਇਹਨੂੰ ਹੁਣ ਆਪਾਂ ਮੀਡੀਅਮ ਸੇਕ ਕਰ ਲਾਂਗੇ ਤੇ ਮੀਡੀਅਮ ਸੇਕ ਤੱਕ ਜਦੋਂ ਤੱਕ ਇਹ ਐਨ ਬਰਾਊਨ ਨਹੀਂ ਹੋ ਜਾਂਦਾ, ਠੀਕ ਹੈ ਜੀ, ਲਾਈਟ ਬਰਾਊਨ ਕਰੂੰਗੇ ਆਪਾਂ ਇਹਨੂੰ, ਉਦੋਂ ਤੱਕ ਆਪਾਂ ਇਹਨੂੰ ਭੁੰਨੂਗੇ। ਤੇ ਮਿਲਦੇ ਆ ਜਦੋਂ ਇਹ ਆਪਣਾ ਐਨ ਚੰਗੀ ਤਰ੍ਹਾਂ ਭੁੰਨ ਹੋ ਗਿਆ। ਤੇ ਲਓ ਜੀ, ਬੇਸਣ ਹੈ ਜਿਹੜਾ ਆਪਣਾ ਭੁੰਨਿਆ ਗਿਆ ਐਨ ਚੰਗੀ ਤਰ੍ਹਾਂ, ਤੁਸੀਂ ਕਲਰ ਦੇਖ ਸਕਦੇ ਹੋ, ਠੀਕ ਹੈ ਜੀ, ਐਨ ਬਰਾਊਨ ਹੋ ਚੁੱਕਿਆ, ਯਾਨੀ ਲਾਈਟ ਬਰਾਊਨ। ਇਸ ਤਰੀਕੇ ਦਾ ਕਲਰ ਹੈ ਜਿਹੜਾ ਆਪਾਂ ਨੇ ਇਹਦਾ ਕਰ ਲੈਣਾ। ਤੇ ਇਸ ਟਾਈਮ ਤੇ ਮੈਂ ਇਹ ਬਿਲਕੁਲ ਮੀਡੀਅਮ ਸੇਕ 'ਚ ਭੁੰਨਿਆ ਏ। ਮੈਂ ਪਾ ਰਿਹਾ ਜੀ ਇਹਦੇ ਵਿੱਚ ਖੋਆ, ਠੀਕ ਹੈ ਜੀ। ਆ ਦੇਖੋ, ਮੈਂ ਖੋਆ ਲੈ ਕੇ ਆਇਆ ਤਾਂ। ਜੇ ਤੁਹਾਡੇ ਕੋਲ ਖੋਆ ਨਾ ਹੋਇਆ ਤਾਂ ਤੁਸੀਂ ਇਹਦੀ ਜਗ੍ਹਾ ਇੱਕ ਕੜਛੀ ਦੁੱਧ ਦੀ ਪਾ ਸਕਦੇ ਹੋ ਜਾਂ ਦੋ ਕੜਛੀ, ਠੀਕ ਹੈ ਜੀ, ਦੋ ਵਾਰ ਕਰਕੇ। ਜੇ ਤੁਹਾਡੇ ਕੋਲ ਖੋਆ ਨਾ ਹੋਇਆ, ਤੁਸੀਂ ਇੱਕ ਕੜਛੀ ਪਹਿਲਾਂ ਪਾ ਲੈਣੀ ਹੈ, ਜਦੋਂ ਭੁੰਨ ਹੋ ਗਈ ਇੱਕ ਕੜਛੀ ਦੁੱਧ ਦੀ ਫੇਰ ਪਾ ਲੈਣੀ ਆ, ਠੀਕ ਹੈ ਜੀ। ਯਾਨੀ ਤਕਰੀਬਨ ਇੱਕ ਨੋਰਮਲ ਕੱਪ, ਤੁਸੀਂ ਛੋਟਾ ਕੱਪ ਹੁੰਦਾ ਜਿਹੜਾ, ਜਿਵੇਂ ਕਿ ਮੈਂ ਤੁਹਾਨੂੰ ਦਿਖਾ ਰਿਹਾ, ਠੀਕ ਹੈ ਜੀ, ਆ ਦੇਖੋ, ਐਡਾ ਕੁ ਕੋਈ ਕੱਪ ਹੋਊਗਾ, ਤੁਸੀਂ ਉਹ ਇਹਦੇ ਵਿੱਚ ਦੁੱਧ ਦਾ ਪਾ ਲੈਣਾ, ਠੀਕ ਹੈ ਜੀ, ਦੋ ਵਾਰ ਕਰਕੇ। ਯਾਨੀ ਕੱਪ ਇੱਕੇ ਪਾਉਣਾ ਹੈ, ਅੱਧਾ ਕੱਪ ਪਹਿਲਾਂ ਪਾਉਣਾ, ਅੱਧਾ ਬਾਅਦ 'ਚ। ਉਹ ਨਾਲ ਇਹ 'ਚ ਫਲਾਵਟ ਆ ਜੂਗੀ ਤੇ mohanthal ਜਿਹੜਾ ਆਪਣਾ ਬਹੁਤ ਹੀ ਸੌਫਟ ਵਧੀਆ ਬਣਦਾ ਏ। ਤੇ ਮੈਂ ਪਾ ਰਿਹਾ ਜੀ ਖੋਆ, ਦੇਖੋ, ਠੀਕ ਹੈ ਜੀ। ਤੇ ਲਓ ਜੀ, ਮੈਂ ਇਹਦੇ ਵਿੱਚ ਖੋਆ ਪਾ ਲੂੰਗਾ ਤੇ ਗੈਸ ਦੀ ਫਲੇਮ ਇਹ ਟਾਈਮ ਤੇ ਤੁਸੀਂ ਘੱਟ ਕਰ ਲੈਣੀ ਆ ਤੇ ਖੋਏ ਨੂੰ ਇਹਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦੇਣਾ ਏ, ਤਾਂ ਜੋ ਥੋੜ੍ਹਾ ਜਿਹਾ ਜਿਹੜਾ ਖੋਏ ਦਾ ਕੱਚਾਪਨ ਹੁੰਦਾ, ਠੀਕ ਹੈ ਜੀ, ਉਹ ਚੱਕ ਹੋ ਜਾਊਗਾ, ਯਾਨੀ ਥੋੜ੍ਹਾ ਜਿਹਾ ਖੋਆ ਭੁੰਨ ਹੋ ਜਾਊਗਾ। ਤੇ ਲਓ ਜੀ, ਇਹਨੂੰ ਕਰਦੇ ਹਾਂ ਹੁਣ ਆਪਾਂ ਮਿਕਸ। ਸਿਰਫ ਆਪਾਂ ਨੇ ਖੋਆ ਪਾਉਣ ਤੋਂ ਬਾਅਦ ਇਹ ਸਿਰਫ 1-2 ਮਿੰਟ ਭੁੰਨਣਾ ਏ, ਉਹ ਵੀ ਮੀਡੀਅਮ ਸੇਕ ਪਰ, ਸੇਕ ਜ਼ਿਆਦਾ ਨਹੀਂ ਕਰਨਾ ਹੈਗਾ, ਤਾਂ ਜੋ ਖੋਆ ਦਾਣੇਦਾਰ ਜਿਹਾ ਹੋ ਜਾਵੇ ਤੇ ਇੱਕ ਜਿਹੜਾ ਇਹ ਨਰਮ ਹੋ ਜਾਊਗਾ, ਠੀਕ ਹੈ ਜੀ। ਆ ਦੇਖੋ, ਇਹ ਫੁੱਲ ਗਿਆ ਨਾ, ਤੇ ਖੋਏ ਦੇ ਵਿੱਚ ਵੀ ਘੀ ਹੁੰਦਾ ਏ ਤੇ ਪਾਣੀ ਵੀ ਹੁੰਦਾ ਏ। ਤੇ ਲਓ ਜੀ, ਗੈਸ ਕਰ ਦਿੰਦੇ ਆ ਹੁਣ ਆਪਾਂ ਬੰਦ।
ਠੀਕ ਹੈ ਜੀ। ਤੇ ਹੁਣ ਆਪਾਂ ਇਹਨੂੰ ਠੰਡਾ ਕਰੂੰਗੇ ਤਕਰੀਬਨ ਅੱਧਾ ਕੁ ਘੰਟਾ। ਜਦੋਂ ਇਹ ਨੋਰਮਲ ਠੰਡਾ ਹੋ ਗਿਆ, ਫਿਰ ਆਪਾਂ ਬਣਾ ਕੇ ਪਾਵਾਂਗੇ ਇਹਦੇ ਵਿੱਚ ਚਾਸਣੀ, ਠੀਕ ਹੈ ਜੀ। ਤੇ ਲਓ ਜੀ, ਮਿਲਦੇ ਹਾਂ ਫਿਰ ਥੋੜ੍ਹੀ ਦੇਰ ਬਾਅਦ। ਸੋ ਜਿਹੜੇ ਭੈਣ ਭਰਾ ਸਾਡੇ ਚੈਨਲ 'ਤੇ ਨਵੇਂ ਆ ਜੀ, ਉਹ ਐਦਾਂ ਦੀ ਕੁਕਿੰਗ ਵੀਡੀਓ ਦੇਖਣ ਲਈ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ। ਤੇ ਲਓ ਜੀ, ਮਿਲਦੇ ਹਾਂ ਫਿਰ ਥੋੜ੍ਹੀ ਦੇਰ ਬਾਅਦ। ਤੇ ਲਓ ਜੀ, ਬੇਸਣ ਆ ਜਿਹੜਾ ਆਪਣਾ ਥੋੜ੍ਹਾ ਜਿਹਾ ਠੰਡਾ ਹੋ ਚੁੱਕਿਆ। ਮੈਂ ਸਿਰਫ ਇਹ 35 ਤੋਂ 40 ਮਿੰਟ ਜਿਹੜਾ ਰੱਖਿਆ, ਠੀਕ ਹੈ ਜੀ, ਜਾਣੀ ਇਹ ਨੋਰਮਲ ਜਾਂ ਗਰਮ ਹੈ। ਤੇ ਹੁਣ ਆਪਾਂ ਬਣਾਉਂਦੇ ਹਾਂ ਚਾਸਣੀ। ਤੇ ਲਓ ਜੀ, ਆਪਾਂ ਇੱਕ ਪੈਨ ਦੇ ਵਿੱਚ ਜਾਣੀ ਪਾ ਲਾਂਗੇ ਇੱਕ ਕੌਲੀ ਚੀਨੀ ਦੀ, ਠੀਕ ਹੈ ਜੀ। ਤੁਸੀਂ ਖੰਡ ਜੇ ਵੱਧ ਮਿੱਠਾ ਪਸੰਦ ਆ 1.5 ਕੌਲੀ ਵੀ ਪਾ ਸਕਦੇ ਹੋ, ਜਾਂ ਇੱਕ ਕੌਲੀ ਪਾ ਲਿਓ, ਜਾਂ ਤੁਸੀਂ ਪੌਣੀ ਕੌਲੀ ਪਾ ਸਕਦੇ ਹੋ, ਉਹ ਤੁਹਾਡੇ 'ਤੇ ਡਿਪੈਂਡ ਕਰਦਾ ਤੁਸੀਂ ਕਿੰਨਾ ਕੁ ਮਿੱਠਾ ਖਾਂਦੇ ਹੋ। ਤੇ ਮੈਂ ਜਿਹੜੀ ਇੱਕ ਕੌਲੀ ਪਾਈ ਹੈ ਜੀ ਇਹਦੇ ਵਿੱਚ, ਤੇ ਅੱਧੀ ਕੌਲੀ ਪਾ ਲਾਂਗੇ ਆਪਾਂ ਪਾਣੀ ਦੀ। ਤੇ ਗੈਸ ਦੀ ਫਲੇਮ ਕਰ ਲਾਂਗੇ ਚਾਲੂ। ਤੇ ਹੁਣ ਆਪਾਂ ਇਹਨੂੰ ਹਿਲਾਈ ਜਾਵਾਂਗੇ, ਠੀਕ ਹੈ ਜੀ, ਜਦੋਂ ਤੱਕ ਇਹ ਮੈਲਟ ਨਹੀਂ ਹੋ ਜਾਂਦੀ ਚੀਨੀ ਜਿਹੜੀ ਆਪਣੀ। ਜਦੋਂ ਮੈਲਟ ਹੋ ਗਈ, ਫਿਰ ਮੈਂ ਤੁਹਾਨੂੰ ਦੱਸੂੰਗਾ ਵੀ ਆਪਾਂ ਨੇ ਕਿਹੜੀ ਤਾਰ ਦੀ ਚਾਸਣੀ ਬਣਾ ਕੇ ਇਹਦੇ ਵਿੱਚ ਪਾਉਣੀ ਆ। ਤੇ ਲਓ ਜੀ, ਹੁਣ ਆਪਾਂ ਚਾਸਣੀ ਤਿਆਰ ਕਰ ਲਾਂਗੇ। ਤੇ ਜਦੋਂ ਤੱਕ ਇਹ ਘੁਲਦੀ ਨਹੀਂ ਹੈਗੀ, ਤੁਸੀਂ, ਠੀਕ ਹੈ ਜੀ, ਖੁਰਚਣਾ ਜਾਂ ਕੋਈ ਵੀ ਤੁਹਾਡੇ ਕੋਲ ਪਲਟਾ ਏ, ਉਹ ਚਲਾਉਣੇ ਤੇ ਨਹੀਂ ਹਟਣਾ ਹੈਗਾ, ਕਿਉਂਕਿ ਖੰਡ ਹੈ ਜਿਹੜੀ ਚੀਨੀ ਆ, ਕਈ ਵਾਰ ਥੱਲੇ ਲੱਗ ਕੇ, ਠੀਕ ਹੈ ਜੀ, ਉਹ ਲਾਲ ਹੋ ਜਾਂਦੀ ਆ। ਤੇ ਲਓ ਜੀ, ਹੁਣ ਆਪਾਂ ਬਣਾ ਲਾਂਗੇ ਚਾਹਣੀ। ਤੇ ਲਓ ਜੀ, ਚਾਹਣੀ ਬਣ ਕੇ ਆਪਣੀ ਰੈਡੀ ਹੈ ਜੀ। ਸੋ ਇਸ ਤਰੀਕੇ ਦੀ ਆਪਾਂ ਨੇ ਤਾਰ ਬਣਾਉਣੀ ਆ, ਠੀਕ ਹੈ ਜੀ। ਆਹ ਦੇਖੋ, ਜ਼ਿਆਦਾ ਮਤਲਬ ਤਾਰ ਹੈ ਜਿਹੜੀ ਜ਼ਿਆਦਾ ਮੋਟੀ ਵੀ ਨਹੀਂ ਚਾਹੀਦੀ ਤੇ ਜ਼ਿਆਦਾ ਪਤਲੀ ਵੀ ਨਹੀਂ ਚਾਹੀਦੀ। ਜੇ ਆਪਾਂ ਜ਼ਿਆਦਾ ਤਾਰ ਮੋਟੀ ਬਣਾਉਂਗੇ, ਫਿਰ ਜਿਹੜਾ ਆਪਣਾ mohanthal ਬਰਫੀ ਹੈ, ਠੀਕ ਹੈ ਜੀ, ਜ਼ਿਆਦਾ ਜਿਹੜਾ ਟਾਈਟ ਹੋ ਜਾਊਗਾ, ਜਿਹੜਾ ਕਿ ਹਾਰਡ ਹੋ ਜਾਊਗਾ, ਖਾਣੇ 'ਚ ਵਧੀਆ ਨਹੀਂ ਲੱਗਣਾ। ਇਹ ਥੋੜ੍ਹਾ ਜਿਹਾ ਨਰਮ ਹੁੰਦਾ ਹੈ, ਠੀਕ ਹੈ ਜੀ। ਇਸ ਕਰਕੇ ਆਪਾਂ ਨੇ ਜਿਹੜੀ ਚਾਸਣੀ ਆ ਥੋੜ੍ਹੀ ਜਿਹੀ ਨੋਰਮਲ ਤਾਰ ਹੈ ਜਿਹੜੀ ਨਰਮ ਹੋਣੀ ਚਾਹੀਦੀ ਆ, ਮੰਨ ਲਓ ਜ਼ਿਆਦਾ ਵੀ ਨਹੀਂ। ਤੁਸੀਂ ਦੇਖ ਸਕਦੇ ਹੋ, ਠੀਕ ਹੈ ਜੀ, ਇਸ ਤਰੀਕੇ ਦੀ ਤਾਰ ਹੈ ਜਿਹੜੀ ਆਪਾਂ ਨੇ ਬਣਾਉਣੀ ਹੈ ਜੀ, ਠੀਕ ਹੈ ਜੀ। ਮੰਨ ਲਓ ਤਾਰ ਹੈ ਜਿਹੜੀ ਥੋੜ੍ਹੀ ਜਿਹੀ ਬਸ ਚੀੜੀ ਚਾਹੀਦੀ ਹੈ, ਠੀਕ ਹੈ ਜੀ। ਆ ਲਓ, ਤੇ ਲਓ ਜੀ, ਇਹਨੂੰ ਪਾ ਦਿੰਦੇ ਹਾਂ ਹੁਣ ਆਪਾਂ ਬੇਸਣ ਦੇ ਵਿੱਚ। ਤੇ ਲਓ ਜੀ, ਚਾਸਣੀ ਪਾ ਦਿੰਦੇ ਹਾਂ ਬੇਸਣ ਦੇ ਵਿੱਚ ਤੇ ਇਹਨੂੰ ਕਰਦੇ ਹਾਂ ਮਿਕਸ ਚੰਗੀ ਤਰ੍ਹਾਂ। ਤੇ ਮਿਕਸ ਕਰਦੇ ਟਾਈਮ ਆਪਾਂ ਇਹਦੇ ਵਿੱਚ ਇਲਾਇਚੀ ਪਾਊਡਰ ਵੀ ਪਾ ਸਕਦੇ ਹਾਂ ਜੀ, ਠੀਕ ਹੈ ਜੀ, ਤੁਹਾਡੇ ਕੋਲ ਜੇ ਹੋਇਆ। ਤੇ ਮੇਰੇ ਕੋਲ ਹੈਗਾ ਜੀ ਨਾਰੀਅਲ ਦਾ ਬਰਾਦਾ, ਮੈਂ ਥੋੜ੍ਹਾ ਜਿਹਾ ਉਹ ਪਾ ਦੂੰਗਾ, ਇਹ ਨਾਲ ਟੇਸਟ ਆ ਜਾਂਦਾ ਤੇ ਨਾਲੇ ਇੱਕ ਫਲੇਵਰ ਹੈ ਜਿਹੜਾ ਵਧੀਆ ਆ ਜਾਂਦਾ, ਠੀਕ ਹੈ ਜੀ। ਤੇ ਲਓ ਜੀ, 3-4 ਚਮਚੇ ਆਪਾਂ ਨੇ ਨਾਰੀਅਲ ਬਰਾਦੇ ਦੇ ਪਾ ਦੇਣੇ ਆ ਤੇ ਇਹਨੂੰ ਚੰਗੀ ਤਰ੍ਹਾਂ ਕਰ ਦਾਂਗੇ ਮਿਕਸ।
ਤੇ ਲਓ ਜੀ, ਮਿਕਸਚਰ ਆਪਣਾ ਸਾਰਾ ਹੋ ਗਿਆ ਮਿਕਸ। ਤੇ ਹੁਣ ਆ ਜਿਹੜਾ ਆਪਾਂ ਇੱਕ ਟਰੇ ਦੇ ਵਿੱਚ ਲਾ ਲਾਂਗੇ ਥੋੜ੍ਹਾ ਜਿਹਾ ਰਿਫਾਇੰਡ, ਜਾਣੀ ਅੱਜ ਮੈਂ ਜਮਾ ਰਿਹਾ ਜੀ ਥਾਲੀ ਦੇ ਵਿੱਚ ਇਹਨੂੰ, ਤੁਸੀਂ ਦੇਸੀ ਘੀ ਵੀ ਲਾ ਸਕਦੇ ਹੋ, ਤੇ ਮੈਂ ਥੋੜ੍ਹਾ ਜਿਹਾ ਰਿਫਾਇੰਡ ਲਾ ਲਿਆ, ਠੀਕ ਹੈ ਜੀ। ਤੇ ਲਓ ਜੀ, ਇਹਦੇ 'ਚ ਗਰੀਸ ਕਰ ਲੈਣਾ ਆਪਾਂ ਨੇ, ਯਾਨੀ ਹਲਕਾ ਹਲਕਾ ਲਾਉਣਾ ਹੈ। ਜਦੋਂ ਆਪਾਂ ਆਪਣਾ mohanthal ਕੱਟੂਗੇ, ਠੀਕ ਹੈ ਜੀ, ਤਾਂ ਉਹ ਆਸਾਨੀ ਨਾਲ ਜਿਹੜਾ ਕੱਟ ਹੋ ਜਾਵੇ। ਸੋ ਇਸ ਤਰੀਕੇ ਦਾ ਕੋਈ ਵੀ ਥਾਲ ਆਪਣੇ ਘਰਾਂ ਹੁੰਦਾ, ਠੀਕ ਹੈ ਜੀ, ਸੋ ਉਹਦੇ ਵਿੱਚ ਆਪਾਂ ਇਹਨੂੰ ਜਮਾਵਾਂਗੇ ਅੱਜ। ਤੇ ਲਓ ਜੀ, ਇਹਨੂੰ ਕਰਦੇ ਹਾਂ ਹੁਣ ਆਪਾਂ ਥੋੜ੍ਹਾ ਜਿਹਾ ਠੰਡਾ। ਜਦੋਂ ਇਹ ਥੋੜ੍ਹਾ ਜਿਹਾ ਨੋਰਮਲ ਜਿਹਾ ਠੰਡਾ ਰਹਿ ਗਿਆ, ਠੀਕ ਹੈ ਜੀ, ਫਿਰ ਆਪਾਂ ਇਹਨੂੰ ਥਾਲੀ ਦੇ ਵਿੱਚ ਪਾ ਕੇ ਸੈੱਟ ਕਰਕੇ ਰੱਖ ਦਾਂਗੇ। ਤੇ ਮਿਲਦੇ ਹਾਂ ਲਓ ਜੀ ਥੋੜ੍ਹੀ ਦੇਰ ਬਾਅਦ। ਤੇ ਲਓ ਜੀ, ਆਪਣਾ ਮਿਕਸਚਰ ਹੈ ਥੋੜ੍ਹਾ ਜਿਹਾ ਠੰਡਾ ਹੋ ਚੁੱਕਿਆ, ਠੀਕ ਹੈ ਜੀ। ਆਹ ਦੇਖੋ, ਜਦੋਂ ਇਹ ਥੋੜ੍ਹਾ ਜਿਹਾ ਠੰਡਾ ਹੋ ਜਾਵੇ ਤੁਸੀਂ ਹਿਲਾ ਕੇ ਦੇਖਣਾ, ਜੇ ਮੰਨ ਲਓ ਤੁਸੀਂ ਇਹ ਜਿਹੜੇ ਬਰਤਨ 'ਚ ਬਣਾਇਆ ਉਹਦੇ ਨਾਲ ਨਹੀਂ ਚਿਪਕ ਰਿਹਾ, ਠੀਕ ਹੈ ਜੀ, ਕੜਾਹੀ ਛੱਡ ਰਿਹਾ ਏ, ਤਾਂ ਸਮਝ ਲਓ ਇਹ ਪਰਫੈਕਟ ਹੈ ਜੀ। ਹਾਲੇ ਇਹ ਥੋੜ੍ਹਾ ਜਿਹਾ ਗਰਮ ਵੀ ਆ। ਤੇ ਹੁਣ ਆਪਾਂ ਇਹਨੂੰ ਕੱਢਦੇ ਹਾਂ ਟਰੇ ਦੇ ਵਿੱਚ। ਤੇ ਲਓ ਜੀ, ਥਾਲੀ ਦੇ ਵਿੱਚ ਆਪਾਂ ਨੇ ਪਾ ਲਿਆ ਇਹ। ਤੇ ਇੱਕ ਗੱਲ ਦਾ ਖਿਆਲ ਰੱਖਣਾ, ਜਦੋਂ ਵੀ ਤੁਸੀਂ ਇਹ ਸੈੱਟ ਕਰਨਾ, ਠੀਕ ਹੈ ਜੀ, ਇਹ ਜਿਹੜਾ ਸੈੱਟ ਹੁੰਦਾ ਥੋੜ੍ਹਾ ਜਿਹਾ ਮੋਟਾ ਹੁੰਦਾ, ਠੀਕ ਹੈ ਜੀ, ਬਰਫੀ ਨਾਲੋਂ ਥੋੜ੍ਹਾ ਜਿਹਾ ਇਹ ਜ਼ਿਆਦਾ ਮੋਟਾ ਸੈੱਟ ਕਰਨਾ ਪੈਂਦਾ ਏ। ਇਸ ਕਰਕੇ ਤੁਸੀਂ ਇਹਨੂੰ, ਠੀਕ ਹੈ ਜੀ, ਜ਼ਿਆਦਾ ਬੜੇ ਥਾਲ 'ਚ ਨਹੀਂ ਪਾਉਣਾ, ਉਨੇ ਕੁ ਬਰਤਨ 'ਚ ਪਾਉਣਾ ਜਿਹਦੇ 'ਚ ਇਹ ਸਹੀ ਢੰਗ ਨਾਲ ਆ ਜਾਵੇ। ਤੇ ਲਓ ਜੀ, ਇਹਨੂੰ ਹੁਣ ਕਰ ਦਿੰਦੇ ਆ ਸੈੱਟ ਇਹਦੇ ਵਿੱਚ ਐਨ ਇਸ ਤਰੀਕੇ ਨਾਲ। ਤੇ ਲਓ ਜੀ, ਥੋੜ੍ਹੇ ਜਿਹੇ ਲਾ ਦਾਂਗੇ ਉੱਪਰ ਬਦਾਮ ਤੇ ਪਿਸਤੇ ਕੱਟੇ ਹੋਏ, ਤੇ ਇਹਨਾਂ ਨੂੰ ਵੀ ਹੱਥ ਨਾਲ ਕਰ ਦੋਗੇ ਸੈੱਟ। ਤੇ ਜੇ, ਠੀਕ ਹੈ ਜੀ, ਤੁਹਾਡੀ ਬਰਫੀ ਜਾਂ mohanthal ਤੁਹਾਡੇ ਹੱਥ ਨੂੰ ਨਹੀਂ ਚਿਪਕ ਰਿਹਾ, ਤਾਂ ਸਮਝ ਲਓ ਉਹ ਪਰਫੈਕਟ ਪੂਰਾ ਐਨ ਜੰਮ ਗਿਆ। ਤੇ ਲਓ ਜੀ, ਆਪਾਂ ਨੇ ਪਿਸਤੇ ਤੇ ਬਦਾਮ ਵੀ ਲਾ ਤੇ ਉੱਪਰ ਬਰੀਕ ਕੱਟੇ ਹੋਏ, ਠੀਕ ਹੈ ਜੀ। ਤੇ ਹੁਣ ਆਪਾਂ ਇਹਨੂੰ ਸੈੱਟ ਹੋਣ ਵਾਸਤੇ ਰੱਖ ਦਾਂਗੇ। ਤਕਰੀਬਨ ਇਹ 3-4 ਘੰਟੇ ਦੇ ਵਿੱਚ ਐਨ ਜੰਮ ਜੂਗਾ। ਤੇ ਉਸ ਤੋਂ ਬਾਅਦ ਦਿਖਾਵਾਂਗੇ ਤੁਹਾਨੂੰ ਇਹਦੀ ਕਟਿੰਗ ਕਰਕੇ। ਤੇ ਮਿਲਦੇ ਆ ਜੀ ਫਿਰ ਹੁਣ ਜਦੋਂ ਇਹ ਜੰਮ ਗਿਆ। ਤੇ ਲਓ ਜੀ, mohanthal ਜਿਹੜਾ ਆਪਣਾ ਜੰਮ ਕੇ ਰੈਡੀ ਆ ਜੀ। ਤਕਰੀਬਨ ਇਹਨੂੰ ਜੰਮਣ ਨੂੰ 3-3.5 ਘੰਟੇ ਲੱਗੇ ਆ ਜੀ। ਤੇ ਜੰਮ ਕੇ ਇਹ ਬਿਲਕੁਲ ਪਰਫੈਕਟ ਰੈਡੀ ਆ, ਦੇਖੋ। ਤੇ ਠੀਕ ਹੈ ਜੀ, ਨਾ ਹੀ ਜ਼ਿਆਦਾ ਸਖਤ ਹੈ ਤੇ ਨਾ ਹੀ ਨਰਮ ਹੈ ਜੀ ਇਹ। ਉੱਪਰ ਆਪਾਂ ਨੇ ਚਾਂਦੀ ਦਾ ਵਰਕ ਵੀ ਲਾ ਲਿਆ। ਤੇ ਹੁਣ ਕਰਦੇ ਹਾਂ ਜੀ ਇਹਦੀ ਆਪਾਂ ਕਟਿੰਗ। ਕਟਿੰਗ ਹੈ ਜਿਹੜੀ, ਤੁਸੀਂ ਇਹਦਾ ਪੀਸ ਹੈ ਸਿਰਫ ਥੋੜ੍ਹਾ ਛੋਟਾ ਕੱਟਣਾ, ਠੀਕ ਹੈ ਜੀ, ਕਿਉਂਕਿ ਇਹ ਜਿਹੜਾ ਥੋੜ੍ਹਾ ਜਿਹਾ ਮੋਟਾ ਜਮਾਇਆ ਆਪਾਂ ਨੇ, ਜੇ ਆਪਾਂ ਨੇ ਬੜਾ ਪੀਸ ਕੱਟ ਲਿਆ ਤਾਂ ਪੀਸ ਇਹਦਾ ਬਹੁਤ ਹੈਵੀ ਹੋ ਜਾਊਗਾ। ਜਦੋਂ ਵੀ ਇਹਦੀ ਆਪਾਂ ਨੇ ਹੁਣ ਕਟਿੰਗ ਕਰਨੀ ਆ, ਇੰਚ ਬਾਏ ਇੰਚ ਦੀ ਕਟਿੰਗ ਕਰਨੀ ਆ, ਠੀਕ ਹੈ ਜੀ, ਇੰਚ ਤੋਂ ਵੀ ਚਾਹੇ ਥੋੜ੍ਹਾ ਜਿਹਾ ਛੋਟਾ ਕੱਟ ਲਿਓ। ਤੇ ਲਓ ਜੀ, ਹੁਣ ਕੱਟਦੇ ਹਾਂ ਇਹਦੀ, ਕਰਦੇ ਹਾਂ ਇਹਨੂੰ ਆਪਾਂ ਕਟਿੰਗ। ਸੋ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਜੀ। ਤੇ ਲਓ ਜੀ, ਹੁਣ ਆਪਾਂ ਇਹਨੂੰ ਕੱਟਦੇ ਹਾਂ ਇਸ ਤਰੀਕੇ ਨਾਲ। ਪਹਿਲਾਂ ਇੱਕ ਸਾਈਡ ਨੂੰ ਆਪਾਂ ਮਾਰਾਂਗੇ ਲਾਈਨਾਂ, ਠੀਕ ਹੈ ਜੀ, ਸਿੱਧੀਆਂ।
ਤੇ ਲਓ ਜੀ, ਕਟਿੰਗ ਹੈ ਜਿਹੜੀ ਆਪਾਂ ਨੇ ਕਰ ਲਈ ਹੈ ਜੀ। ਤੇ ਤੁਹਾਨੂੰ ਇੱਕ ਪੀਸ ਮੈਂ ਹੁਣ ਇਹਦੇ ਚੋਂ ਕੱਢ ਕੇ ਵੀ ਦਿਖਾਉਣਾ ਇਸ ਤਰੀਕੇ ਨਾਲ, ਠੀਕ ਹੈ ਜੀ। ਆਹ ਦੇਖੋ, ਸੋ ਥਾਲੀ ਦੇ ਵਿੱਚ ਕਟਿੰਗ ਜਮਾਉਣ ਦਾ ਇਹਨੂੰ ਥੋੜ੍ਹੀ ਦਿੱਕਤ ਇੱਦਾਂ ਆਉਂਦੀ ਹੈ ਕਿਉਂਕਿ ਪੀਸ ਆ ਥਾਲੀ ਦੇ ਵਿੱਚੋਂ ਜਿਹੜੇ ਔਖੇ ਨਿਕਲਦੇ ਆ ਤੇ ਟਰੇ ਦੇ ਵਿੱਚੋਂ ਪੀਸ ਆ ਜਿਹੜੇ ਉਹ ਸੁਖਾਲੇ ਨਿਕਲ ਜਾਂਦੇ ਆ, ਠੀਕ ਹੈ ਜੀ। ਆਹ ਦੇਖੋ ਜੀ, ਕਿੰਨਾ ਆਪਣਾ ਪਰਫੈਕਟ mohanthal ਹੈ ਜਿਹੜਾ, ਠੀਕ ਹੈ ਜੀ, ਜੰਮ ਕੇ ਰੈਡੀ ਹੋਇਆ ਜੀ। ਸੋ ਇਸ ਤਰੀਕੇ ਨਾਲ ਤੁਸੀਂ ਇਸ ਜਨਮ ਅਸ਼ਟਮੀ ਬਣਾ ਸਕਦੇ ਆ ਜੀ ਘਰੇ ਪ੍ਰਸ਼ਾਦ, ਠੀਕ ਹੈ ਜੀ, ਪ੍ਰਸ਼ਾਦ ਦੇ ਤੌਰ 'ਤੇ ਇਹਨੂੰ। ਤੇ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਤੁਸੀਂ ਜ਼ਰੂਰ ਕਰਿਓ ਜੀ, ਠੀਕ ਹੈ ਜੀ। ਸਾਡਾ ਚੈਨਲ ਵੀ ਜ਼ਰੂਰ ਸਬਸਕ੍ਰਾਈਬ ਕਰਿਓ। ਸੋ ਇਸ ਤਰੀਕੇ ਨਾਲ ਬਣਾ ਸਕਦੇ ਹਾਂ ਜੀ ਘਰੇ ਆਪਾਂ mohanthal, ਠੀਕ ਹੈ ਜੀ। ਤੇ ਲਓ ਜੀ, ਹੁਣ ਮੈਂ ਤੁਹਾਨੂੰ ਜਿਹੜੇ ਪੀਸ ਆ ਉਹ ਇੱਕ ਪਲੇਟ ਦੇ ਵਿੱਚ ਕੱਢ ਕੇ ਦਿਖਾਉਂਦਾ। ਤੇ ਲਓ ਜੀ, ਆਹ ਦੇਖੋ ਕਿੰਨਾ ਸੋਹਣਾ ਬਣ ਕੇ ਆਪਣਾ mohanthal ਤਿਆਰ ਹੋਇਆ ਜੀ। ਸੋ ਇਸ ਤਰੀਕੇ ਨਾਲ ਤੁਸੀਂ ਘਰੇ ਆ ਜਿਹੜਾ mohanthal ਬਣਾ ਕੇ ਰੈਡੀ ਕਰ ਸਕਦੇ ਹੋ। ਸੋ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਸੋ ਮਿਲਦੇ ਹਾਂ ਜੀ ਫਿਰ ਇੱਕ ਨਵੀਂ ਵੀਡੀਓ 'ਚ। ਸੋ ਸਾਰਿਆਂ ਨੂੰ ਜਨਮ ਅਸ਼ਟਮੀ ਦੀਆਂ ਬਹੁਤ ਬਹੁਤ ਵਧਾਈਆਂ ਤੇ ਮੁਬਾਰਕਾਂ ਹੋਣ ਜੀ। ਪਰਮਾਤਮਾ ਸਾਰਿਆਂ ਦੇ ਘਰਾਂ ਪਰ ਚੜ੍ਹਦੀ ਕਲਾ ਰੱਖੇ, ਕਿਰਪਾ ਰੱਖੇ। ਸੋ ਮਿਲਦੇ ਹਾਂ ਜੀ ਫਿਰ ਇੱਕ ਨਵੀਂ ਵੀਡੀਓ 'ਚ। ਜਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।